ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਬ੍ਰਹਮ ਗਿਆਨੀ ਦੇ ਜੋ ਵੀ ਗੁਣ ਇੱਥੇ ਦੱਸੇ ਗਏ ਨੇ, ਇਸ ਦਾ ਕੋਈ ਖਾਸ ਕਾਰਨ ਸੀ, ਕੋਈ ਖਾਸ ਮਹੱਤਵ ਸੀ, ਤਾਂ ਹੀ ਤੇ ਇੱਥੇ ਬ੍ਰਹਮ ਗਿਆਨੀ ਦੇ ਗੁਣਾਂ ਦਾ ਇੰਨਾ ਵਿਖਿਆਨ ਕੀਤਾ ਗਿਆ ਹੈ। ਦੋ ਹੀ ਕਾਰਨ ਹੋ ਸਕਦੇ ਨੇ। ਜਾਂ ਤਾਂ ਇਹਨਾਂ ਗੁਣਾਂ ਦੇ ਧਾਰਨੀ ਵਿਅਕਤੀ ਦੀ ਭਾਲ ਕਰਨ ਵਾਸਤੇ ਹੀ ਗੁਣਾਂ ਦੇ ਰੂਪ 'ਚ ਨਿਸ਼ਾਨੀਆਂ ਦੱਸੀਆਂ ਗਈਆਂ ਨੇ, ਜਾਂ ਫਿਰ ਇਹ ਸਾਰੇ ਗੁਣ ਜਿਹੜੇ ਨੇ ਮੇਰੇ ਅੰਦਰ ਪ੍ਰਗਟ ਹੋ ਜਾਣ ਬ੍ਰਹਮ ਗਿਆਨੀ ਦੀ ਸੰਗਤ ਕਰਕੇ, ਉਹਦੇ ਵਾਸਤੇ ਇੱਕ ਕਸਵੱਟੀ ਤਿਆਰ ਕਰਕੇ ਗੁਰੂ ਮਹਾਰਾਜ ਸਾਨੂੰ ਬਖਸ਼ ਰਹੇ ਨੇ। ਸਾਨੂੰ ਪਤਾ ਲੱਗ ਜਾਵੇ ਕਿ ਰੱਬ ਦੇ ਰਾਹ ਤੇ ਚੱਲਦਿਆਂ ਅਸੀਂ ਕਿੱਥੋਂ ਤੱਕ ਪਹੁੰਚੇ ਹਾਂ। ਸਾਡੀ ਯਾਤਰਾ ਸੀ ਮਨਮੁਖ ਤੋਂ ਗੁਰਮੁਖ ਦੀ, ਉੱਥੋਂ ਸ਼ੁਰੂ ਹੋਣੀ ਸੀ, ਫਿਰ ਆ ਕੇ ਬਣਨਾ ਸੀ ਅਸੀਂ ਹੁਕਮੀ ਬੰਦਾ ਬਣ ਜਾਣਾ ਸੀ, ਉਸ ਤੋਂ ਇੱਕ ਸਾਧੂ, ਸਾਧੂ ਤੋਂ ਸੰਤ, ਉਸ ਤੋਂ ਬਾਅਦ ਬ੍ਰਹਮ ਗਿਆਨੀ, ਜੋ ਕਿ ਸਾਡੀ ਆਤਮਿਕ ਅਵਸਥਾ ਵਿੱਚ ਕਿੰਨੀ ਉੱਨਤੀ ਹੋਈ ਹੈ ਇਸ ਗੱਲ ਦੀ ਪ੍ਰਤੀਕ ਹੈ। ਤੇ ਬ੍ਰਹਮ ਗਿਆਨੀ ਤੋਂ ਆਪਣੇ ਅਸਲੀ ਘਰ ਜਾਣ ਦੀ, ਜਿੱਥੇ ਵਾਪਸ ਆਪਣੇ ਘਰੇ ਅਸੀਂ ਪਹੁੰਚਣ ਵਾਸਤੇ ਇੱਥੇ ਮਾਤ ਲੋਕ ਦੇ ਵਿੱਚ ਆਏ ਹਾਂ, ਇੱਕੋ ਇੱਕ ਮਿਸ਼ਨ ਲੈ ਕੇ। ਧਰਤੀ ਦਾ ਇਹੋ ਧਰਮ ਸੀ। ਉਸ ਘਰ ਦੇ ਵਿੱਚ, ਉਸ ਸੱਚਖੰਡ ਦੇ ਵਿੱਚ ਜਿਸ ਤੋਂ ਅਸੀਂ ਇੱਕ ਦਿਨ ਚੱਲੇ ਸੀ, ਉਹ ਘਰ ਸਾਡਾ ਜਿੱਥੇ ਸਦਾ ਸਦਾ ਵਾਸਤੇ ਆਨੰਦ ਰੂਪ ਹੋ ਕੇ ਪੱਕੇ ਤੌਰ ਤੇ ਵਸ ਜਾਣਾ, ਸਾਡਾ ਜਨਮ ਮਰਨ ਤੋਂ ਛੁਟਕਾਰਾ ਹੋ ਜਾਵੇ ਤੇ ਨਿਤ ਦੀ ਖੁਆਰੀ ਮੁੱਕ ਜਾਵੇ ਸਾਡੀ।